ਬਸ ਬਸ ਉਹ ਲੈ ਲੈ, ਸਾਰੀ ਥੱਲੇ ਡੇਗੀ ਜਾਣ। ਉਸ ਟਰੈਕਟਰ ਕੱਢ ਦਿੱਤਾ, ਗਾੜੀ ਨਹੀਂ ਕੱਢਦਾ, ਗਾੜੀ ਇੱਧਰਲੇ ਪਾਸੇ ਪਾਣੀ ਹੈ, ਭੈਣ ਚੋਦ ਯਾਰ। ਹੈਂ
ਆਹ ਤਾਂ ਕੱਟਾ ਕਾਲਾ ਹੀ ਆ ਯਾਰ।
ਧੱਕਾ ਲਾ ਨਿਕਲ ਜੂਗੀ। ਆਹ ਸੜਕ ਦਾਣੇ ਪੈ ਗਏ ਆ। ਪਹਿਲਾਂ ਆਪਾਂ ਟਰਾਲੀ ਉਹ ਲੈ ਗਏ ਬਦਾ ਗੁਰੂਆ, ਸਿੱਧੀ ਬੈਕ ਬੈਕ ਕਰ ਕਰਕੇ ਇੱਥੇ ਲਿਆਂਦੀ। ਟੈਂਕੀ ਮਸ਼ੀਨ ਦੀ ਭਰ ਗਈ, ਉਧਰਲੇ ਪਾਸੇ ਥਾਂ ਵੀ ਗਿੱਲਾ ਆ ਗਿਆ ਸੀ ਬਾਦਾ। ਟਰਾਲੀ ਟੇਢੀ ਕਰਕੇ ਲਾਈ ਆ, ਪਾਲਾ ਟਾਇਰ ਥੱਲੇ, ਕਿਉਂ ਵੀ ਬੈੱਡ ਉੱਚਾ ਹੋਇਆ ਦਾ। ਸਤਿ ਸ਼੍ਰੀ ਅਕਾਲ ਜੀ, ਅੱਜ ਲੱਗੇ ਆ ਆਪਣਾ ਝੋਨਾ ਵਢਾਉਣ ਸਾਰਾ, ਜਿੰਨਾ ਦੋਵਾਂ ਤਿੰਨਾਂ ਟਰਾਲੀਆਂ 'ਚ ਪਊਗਾ।
ਇੱਧਰ ਲਈ ਉਹ ਜਲਦੀ ਫੜਾ ਦੇ, ਫੜਾ ਦੇ ਫੜਾ ਦੇ।
ਕੀ ਹੋ ਗਿਆ ਵਾ? ਆਹ ਖੁੱਲੀ ਉਹ ਸ਼ੀਲਡ। ਤੇ ਪਹਿਲਾਂ ਇੱਧਰ ਵੱਢਿਆ ਸੀ ਆਹ ਥੋੜਾ ਜਿਹਾ ਥਾਂ, ਗਾੜੀ ਉਹ ਜਿੱਥੇ ਟਰਾਲੀ ਲੱਗੀ ਆ, ਦਿਖਾ ਦਿੰਦਾ ਤੁਹਾਨੂੰ। ਉਹ ਜਿਹੜਾ ਥਾਂ ਵੱਢਿਆ ਸੀ ਉਹ ਥੋੜਾ ਗਿੱਲਾ ਸੀ, ਤੇ ਹੁਣ ਚੱਲੇ ਆਪਾਂ ਉਧਰ ਪਾਰ ਵਾਲੀਆਂ ਪੈਲੀਆਂ 'ਚ। ਹੋਰ ਮੈਂ ਕਿੰਨੀਆਂ ਟਰਾਲੀਆਂ ਭਰਨੀਆਂ ਵਾ?
ਤਿੰਨ ਦੋ ਦੇ ਨਾ।
ਹੈਂ, ਦੋ ਦਿਨ ਭਰ ਦੇਣੀਆਂ ਵਾ? ਟਾਈਮ ਬੜਾ ਹੋ ਗਿਆ, ਤੁਸੀਂ ਹਨੇਰਾ ਕਵੇਲਾ ਕਰ ਲਿਆ ਵਾ ਹੈਂ। ਚੱਲ ਤੋਰ ਫਿਰ, ਕੀ ਕਰਨੇ ਵਾ?
ਲੱਗਿਆ ਮਸ਼ੀਨ ਨਹੀਂ ਵੇਖਿਆ ਸ਼ੀਟ ਆ।
ਮਸ਼ੀਨ ਬਹੁਤ ਲੰਮੀ ਹੁੰਦੀ ਆ ਤੇ ਕਟਰ ਕੁਟਰ ਦਿੰਦਾ ਉੱਥੋਂ ਦੀ ਲੰਘਣੀ ਨਹੀਂ। ਇੱਕ ਉਹ ਤੇ ਫੋਰ ਬਾਈ ਫੋਰ ਵੀ ਡਈ ਆਪਣੀਆਂ ਪੈਲੀਆਂ ਲਾਗੇ।
ਮੈਨੂੰ ਭਲਾ ਮੈਂ ਤਾਂ ਇੱਧਰ ਲਈ ਕੀਤੀ।
ਮੀਂਹ ਬਹੁਤ ਜ਼ਿਆਦਾ ਪੈ ਗਿਆ, ਮੀਂਹ ਨੇ ਕਰਤਾ ਨੁਕਸਾਨ ਕੰਮ ਅੱਜ।
ਉਹ ਯਾਰ ਉਦਾਂ ਮੈਂ ਗੱਲ ਕਰਦਾ ਵਾ ਵੀ ਬੰਦਾ ਵਿਖਾ ਦਿੰਦਾ ਉਹਨੂੰ।
ਪਾਣੀ ਵੇਖੋ ਸੜਕ 'ਤੇ ਕਿੰਨਾ ਕਿੰਨਾ ਖਲੋਤਾ ਜੇ।
ਅਸੀਂ ਸਮਝਦੇ ਲੱਗੀਆਂ ਵਾ ਆਹ ਤੇ ਹੁਣ ਖੜ ਗਏ ਫੇਰ।
ਆਹ ਉੱਚੀ ਜਿਹੀ ਮਸ਼ੀਨ, ਮਜ਼ਾ ਜਿਹਾ ਆਉਂਦਿਆ ਬਹੁਤ ਜ਼ਿਆਦਾ। ਹੁਣ ਜਾ ਕੇ ਦੱਸਦੇ ਆ ਤੁਹਾਨੂੰ ਕਿੰਨੀਆਂ ਟਰਾਲੀਆਂ ਭਰਨੀਆਂ ਤੇ ਕੀ ਹਿਸਾਬ ਕਿਤਾਬ, ਕਿੰਨਾ ਝਾੜ ਨਿਕਲਿਆ, ਕਿੱਦਾਂ ਵਾ, ਸਾਰਾ ਕੁਝ ਦੱਸਦੇ ਤੁਹਾਨੂੰ ਜਾ ਕੇ ਉੱਥੇ ਪੈਲੀ 'ਚ ਪਹੁੰਚ ਜਾਈਏ ਆਪਾਂ। ਇੱਧਰੋਂ ਦੀ ਲੰਘੀ ਨੀ ਮਸ਼ੀਨ, ਗਿੱਲੀ ਪੈਲੀ 'ਚ, ਜਿੱਧਰ ਦੇ ਵਿੱਚੋਂ ਦੀ ਲੈ ਜਾਣਾ ਸੀ, ਹੁਣ ਕਟਰ ਲਾ ਕੇ ਜਾਣਾ ਪੈਣ ਦਿਆ ਉੱਤੋਂ ਦੀ। ਜਾਂਦੇ ਨਾਲ ਤੁਸੀਂ ਮੰਡੀ ਦਾ ਹਾਲ ਵੇਖ ਸਕਦੇ ਆ, ਕਿੰਨਾ ਕਿੰਨਾ ਪਾਣੀ ਖਲੋ ਗਿਆ ਮੰਡੀ 'ਚ, ਕਿੰਨਾ ਕਿੰਨਾ ਝੋਨਾ ਖਰਾਬ ਹੋ ਗਿਆ ਜੱਟ ਦਾ। ਕਿਸੇ ਦਾ ਜੱਟ ਦਾ ਕਹਦਾ ਆੜਤੀਏ ਦਾ ਆ, ਹੁਣ ਤੇ ਕੰਡਾ ਕਰਾਇਆ ਹੋਣਾ ਆੜਤੀਏ ਨੇ। ਟਰੱਕ ਵੀ ਲੈ ਕੇ ਡੱਕਦਾ, ਭਰਿਆ ਨਹੀਂ ਜਾਣਾ, ਪਰ ਝੋਨਾ ਬਹੁਤ ਖਰਾਬ ਹੋ ਗਿਆ। ਆਈ ਫੋਰ ਬਾਈ ਫੋਰ, ਆਈ ਫੋਰ ਬਾਈ ਫੋਰ ਆ ਚੱਲਦੀ ਆਪਣੀ ਮਸ਼ੀਨ ਇੱਧਰ ਫੋਰ ਬਾਈ ਫੋਰ। ਇਹ ਲਾਗਲੇ ਬੰਦੇ ਕਿਸੇ ਦੀ ਆ ਇਹ, ਪਰ ਵੱਢਣ ਲੋਹ ਚ ਡਈ। ਕਿਹੜੇ ਗੇਅਰ 'ਚ ਵੱਢਣ ਦੀ ਹੋਊਗੀ ਇਹ? ਪਹਿਲੇ ਲੋਹ 'ਚ। ਇਹਨੇ ਤੇਲ ਹੀ ਬਹੁਤ ਖਾ ਜਾਣਾ। ਆਹ ਵੱਢਣਾ ਸੀ ਆਪਾਂ, ਇਹ ਗਿੱਲਾ ਸੀ, ਫੇਰ ਆ ਫੋਰ ਬਾਈ ਫੋਰ ਨਾਲ ਵਢਾ ਲਿਆ। ਉਹ ਟਰਾਲੀ ਲੱਗੀ ਆਪਣੀ ਇੱਕ।
ਮੀਂਹ ਨੇ ਕੰਮ ਖਰਾਬ ਕਰਤਾ ਸਾਰਾ, ਅੱਜ ਦੀ ਦਿਹਾੜੀ ਸਾਰੀ ਖਰਾਬ ਕਰਤੀ ਮੀਂਹ ਨੇ। ਚੈੱਕ ਹੁੰਦੀ ਡਰਾਈਵਰੀ, ਪੂਰਾ ਪੂਰਾ ਟਾਇਰ ਲੰਘਦੇ ਆ, ਪੂਰਾ ਪੂਰਾ ਟਾਇਰ।
ਹੈਂ?
ਆਹ ਫੋਰਮੈਨ ਜੇ ਬੰਦਾ ਪੂਰਾ ਪੂਰਾ ਟਾਇਰ ਲੰਘ ਹੈ ਕੀ ਆ।
ਆਹੋ ਤੇ ਰਾਹ ਰਾਹ ਵੱਢ ਲੈਂਦੇ ਆ ਤੇ ਮੁੜ ਕੇ ਆਂਦੇ ਉੱਤਰ ਗਈ ਆ।
ਰਾਹ ਸਾਡੀ ਸਾਡੀ ਤੇ ਪੈਲੀ ਪਰਲੇ ਪਾਸੇ ਆ।
ਓਏ
ਜਾਣ ਦੇ ਮਾਸਾ ਖਿੱਚ ਕੇ ਹੁਣ ਇੰਨਾ ਪੈਲੀਆਂ ਚ ਲਾਉਣੇ ਆਪਾਂ ਮਟਰ। ਇਹ ਵੀ ਜੇ ਮੀਂਹ ਨਾ ਪਿਆ ਤੇ ਫਿਰ ਲਾ ਦੇਣੇ ਮਟਰ, ਸ਼ਾਇਦ ਫਿਰ ਨਹੀਂ ਲੱਗਣੇ। ਇਹ ਵੀ ਤੁਹਾਨੂੰ ਦੱਸਾਂਗੇ, ਵਲੋਗ ਪਾਵਾਂਗੇ ਵੀ ਆਪਾਂ ਬਣਾ ਕੇ ਕਿੱਦਾਂ ਕਿੱਦਾਂ ਕਿੰਨੀਆਂ ਪਾਣਾ ਪੈਂਦੀਆਂ, ਕੀ ਹਿਸਾਬ ਦਾ ਵਾ, ਸਾਰਾ ਕੁਝ ਦੱਸਾਂਗੇ ਤੁਹਾਨੂੰ ਵਿੱਚ। ਮਿਸਤਰੀ ਉੱਤਰ ਚੱਲੀ ਇੱਧਰ। ਲਓ ਜੀ, ਝੋਨੇ ਤਾਂ ਆਪਣੇ ਹੋ ਵੀ ਗਏ ਤਕਰੀਬਨ ਸਾਰੇ ਸਾਰੇ, ਥੋੜੇ ਬਹੁਤੇ ਭਾਵੇਂ ਰਹਿੰਦੇ ਹੁਣ ਕਿੱਲਾ ਖੰਡ, ਬਾਕੀ ਤਾਂ ਹੋ ਹੀ ਗਏ। ਅੱਜ ਵੇਖਦੇ ਆ ਭਲਾ ਜੇ ਤੇ ਪੈਲੀਆਂ ਸੁੱਕੀਆਂ ਹੋਈਆਂ ਤੇ ਫਿਰ ਆਪਾਂ ਭਰਾਂਗੇ ਟਰਾਲੀਆਂ ਤਿੰਨ ਚਾਰ, ਤਿੰਨ ਕੁ ਭਰਾਂਗੇ। ਜੇ ਪੈਲੀ ਗਿੱਲੀ ਹੋਈ, ਹੁਣ ਪੈਲੀ ਦੇ ਹਿਸਾਬ ਨਾਲ ਵਾ, ਜਿੰਨਾ ਥਾਂ ਵੱਢਿਆ ਜਾਊਗਾ ਉਹਨਾਂ ਭਰ ਭਰ ਲੈਣ ਭਰ ਲੈਣ ਵੱਢ ਲੈਣਾ ਵਾ। ਬਾਕੀ ਧੁੱਪ ਧੱਪ ਲੱਗ ਗਈ ਆ ਪੂਰੀ ਐ ਵਧੀਆ। ਵੇਖਦੇ ਆ, ਇੱਕ ਆ ਟਾਹਲੀ ਸੰਗਣ ਵਾਲੀ, ਇਹ ਸੰਗਣੀ ਆ ਕਣਕਾਂ ਵਾਲੀ। ਇੱਕ ਟਾਹਲੀ ਆਪਣੀ ਆ ਗਈ ਆ ਮਿੱਤਰੋ ਆਹ ਜਿਹੜੀ, ਇਹ ਚ ਪੈਣਾ ਵਾ ਤਿੰਨਾਂ ਕੁ ਕਿੱਲਿਆਂ ਤੱਕ। ਉੱਧਰ ਭਿੰਦਾ ਜੱਟ ਵੀ ਡਿਆ ਵਾ ਬੰਨੇ ਵੱਢਣ।
ਲੱਗ ਗਿਆ ਵੇਖ।
ਆਈ ਨੀ ਲੱਥਾ। ਚੱਲ ਚੱਲ ਚੱਲ, ਲੱਥ ਗਿਆ ਵਾ, ਛੇਤੀ ਕਰਿਆ ਕਰ ਤੂੰ, ਤੇ ਟਾਈਮ ਬਹੁਤ ਲਾ ਦਿੰਦਾ ਤੂੰ।
ਆਹ ਕਿੱਥੋਂ ਲੈ ਆਂਦਾ ਤੁਸੀਂ ਓਏ?
ਇਹਨੂੰ ਇਹ ਪੈਲੀਆਂ ਥੱਲਿਓਂ ਗਿੱਲੀਆਂ ਨਿਕਲਦੀਆਂ ਵੇਖੋ। ਜੀਣ ਚੱਲਣ ਮਹਾਂ ਡਈ ਆ, ਜਿਆਦਾ ਇੱਕੋ ਟਰਾਲੀ ਭਰੀ ਜਾਣੀ ਉਹੋ ਹੀ, ਇੱਕ ਮਾਰੀ ਜਾਂਦੀ ਮਸ਼ੀਨ। ਗਿੱਲੀ ਪੈਲੀ ਬਹੁਤ ਜ਼ਿਆਦੀ ਥੱਲਿਓਂ, ਬਹੁਤ ਗਿੱਲੀ ਪੈਲੀ। ਇੱਥੋਂ ਲੈ ਲਾ। ਇਹ ਜਿਹੜਾ ਡਿੱਗਾ ਵਾ ਇਹ ਥੋੜਾ ਜਿਹਾ ਪਛਾਂ ਕਰ ਕਰਕੇ ਵੱਢਣਾ ਪੈਣਾ, ਗਾਂਹ ਪਛਾਂ ਕਰ ਕਰਕੇ। ਹੁਣ ਜਿੱਧਰੋਂ ਸੁੱਕਾ ਸੁੱਕਾ ਵਾ ਉਧਰੋਂ ਵੱਢਦੇ ਆ ਵਿੱਚ ਵਿੱਚ, ਜਿੰਨਾ ਜਿੰਨਾ ਵੇਲੇ ਵਿੱਚ ਸੁੱਕਾ ਵਾ। ਠੀਕ ਆ, ਆਪਦਾ ਇੱਧਰ ਚੱਲ ਚੱਲੀ ਮਸ਼ੀਨ, ਇੱਧਰ ਚੱਲ ਗਈ ਮਸ਼ੀਨ।
ਬਾਕੀ ਵੇਖਦੇ ਹਨ ਕੀ ਹਿਸਾਬ ਦਾ ਵਾ, ਕਿੰਨੀਆਂ ਕੁ ਪੈਲੀਆਂ ਵੱਢੀਆਂ ਜਾਂਦੀਆਂ ਵਾ। ਟਰਾਲੀਆਂ ਤਾਂ ਆਪਾਂ ਦੋ ਤਿੰਨ ਲੈਂਦੀਆਂ ਸੀ ਭਰਨ ਨੂੰ, ਪਰ ਮੈਨੂੰ ਨਹੀਂ ਲੱਗਦਾ ਦੋ ਤਿੰਨ ਭਰੀਆਂ ਜਾਣੀਆਂ ਟਰਾਲੀਆਂ, ਕਿਉਂਕਿ ਸਭ ਤੋਂ ਸੁੱਕੀ ਪੈਲੀ ਆ ਸੀ, ਇਹਨੂੰ ਵੇਖ ਕੇ ਗਏ ਸੀ ਦਿਨੇ ਆਪਾਂ। ਉਹਦੇ ਵਿੱਚ ਪੈਰ ਖੁਭਾ ਕੇ, ਪੈਰ ਨਹੀਂ ਖੁੱਭਦਾ, ਪਰ ਮਸ਼ੀਨ ਦਾ ਭਾਰ ਤੇ ਜ਼ਿਆਦਾ ਵਾ, ਤਾਂ ਕਰਕੇ ਵੇਖਦੇ ਹਾਂ ਹੁਣ ਹਿਸਾਬ ਕਿਤਾਬ ਲਾ ਕੇ ਕਿੰਨੀਆਂ ਪੈਲੀਆਂ ਵੱਢੀਆਂ ਜਾਂਦੀਆਂ ਤੇ ਕਿੰਨਾ ਕੁ ਟਰਾਲੀਆਂ ਭਰਦੇ ਆ। ਪਤਾ ਲੈ ਆਪਾਂ ਤਾਂ ਆਪਾਂ ਸ਼ਾਮਾਂ ਨੂੰ ਜਾਣਾ ਵਾ, ਮੰਡੀ ਆਪਣੇ ਬਿਲਕੁਲ ਲਾਗੇ ਆ। ਮਤਲਬ ਲਾ ਲਓ ਕਿ ਆਹ ਪੈਲੀਆਂ ਤੋਂ ਮਸਾਂ ਜਾਂ ਕਿਲੋਮੀਟਰ ਹੋਵੇ ਮੰਡੀ ਦੂਰ। ਸ਼ਾਮਾਂ ਨੂੰ ਲੈ ਜਾਣਾ, ਫਿਰ ਉੱਥੇ ਵੇਹਨੇ ਆ ਮਾਹੌਲ ਚੱਲ ਜਾ ਕੇ ਸ਼ਾਮਾਂ ਦਾ ਵੀ। ਇੱਧਰ ਵੀ ਮਾਰਨ ਡਿਆ ਵੀ ਆ ਮਸ਼ੀਨ ਸਲਿੱਪ ਚੱਲੀ ਜਾਂਦੀ ਆ, ਪਰ ਸਲਿੱਪ ਮਾਰ ਮਾਰ ਜਾਂਦੀ ਆ। ਇੱਧਰ ਦਾਣੇ ਆਉਂਦੇ ਐ, ਆਹ ਚੀਜ਼ ਖੁਸ਼ੀ ਮਿਲਦੀ ਆ, ਜਿਹੜੀ ਦਾਣੇ ਡਿੱਗਦੇ ਨਾ ਜਦੋਂ ਟਰਾਲੀ ਵਿੱਚ ਇਹਦੇ, ਜਦੋਂ ਬੂਬਾ ਜਿਹਾ ਪਰਲਾ ਉਹ ਬੂਬੇ ਜਿਹੇ ਨੇ ਸੁੱਟਣੇ ਦਾਣੇ, ਉਦੋਂ ਆਉਣਾ ਮਜ਼ਾ ਪੂਰਾ ਭਰ ਭਰ ਕੇ। ਏਦਾਂ ਵੱਢਣਾ ਪੈਣਾ ਜੇ ਬੈਕ ਕਰ ਕਰਕੇ, ਇਹਦਾ ਬੈਕ ਕਰ ਕਰਕੇ ਜਾਣਾ, ਫੇਰ ਵੱਡਾ ਵੱਢਣਾ ਪੈਣਾ ਸਾਰਾ ਹੀ। ਡਿੱਗਾ ਵੀ ਇੱਕ ਇੱਕ ਗਿੱਲਾ ਵਾ, ਕੰਮ ਦੋ ਹੋ ਗਏ ਆ। ਜੇ ਨਾ ਵੱਢਿਆ ਗਿਆ ਤੇ ਮਤਲਬ ਅੱਜ ਫੇਰ ਤਿੰਨਾਂ ਚੌਹਾਂ ਦਿਨਾਂ ਨੂੰ ਵੱਧ ਮੀਂਹ ਦੱਸਣ ਦੇ ਆ ਤੇ ਫੇਰ ਕੰਮ ਖਰਾਬ ਹੋ ਜਾਣਾ। ਇਹ ਵੱਢਣਾ ਤਾਂ ਅੱਜ ਹੀ ਪੈਣਾ ਵਾ, ਏਦਾਂ ਵੱਢਣਾ ਪੈਣਾ ਹੌਲੀ ਹੌਲੀ, ਡਿੱਗ ਡੇ ਹੌਲੀ ਹੌਲੀ। ਬਾਕੀ ਇਹ ਮਸ਼ੀਨ ਦੇ ਟਾਇਰ ਵੀ ਥੋੜੇ ਘੱਟ ਵਾ, ਦੂਜੀ ਮਸ਼ੀਨ ਦੇ ਟਾਇਰ ਜ਼ਿਆਦੇ ਆ, ਇਹਨਾਂ ਵੀ ਥੋੜਾ ਕੁ ਫਰਕ ਪੈਂਦਾ ਵਾ। ਉਹ ਰੇਸ ਦੇ ਕੇ ਆ ਤੇ ਖੁੱਭ ਨਾ ਜਾਵੇ, ਪੈਲੀ ਦੇ ਵਿੱਚ ਤਾਂ ਪਾਣੀ ਖਲੋਤਾ, ਚੱਲਣਾ ਕੀ ਆ। ਏਦਾਂ ਚਲਾਉਣੀ ਪੈਣੀ ਜਿੱਦਾਂ ਆਹ ਫੇਰਾ ਲਾਇਆ ਬੈਕ ਕਰ ਕਰਕੇ। ਹਾਂ ਐ ਮੈਂ ਫਸਾ ਦੇ ਲੱਗਾ ਸੀ ਦੱਸ। ਇੱਧਰ ਠੀਕ ਆ ਕੰਮ, ਉੱਧਰ ਬਹੁਤ ਕੰਮ ਖਤਰੇ ਵਾਲਾ ਉੱਧਰਲੇ ਪਾਸੇ। ਉਹ ਸੀਰ ਸਾਰ ਪੈ ਗਈ ਕਿਤੇ ਕਮਾਦ ਲਾਗੋਂ ਜਾ ਉਹਦਾ। ਆ ਲਓ ਵੀ ਮਿੱਤਰੋ, ਭਰ ਗਿਆ ਟੈਂਕ, ਹਾਰਨ ਮਾਰ ਦਈਏ ਫੇਰ। ਬਾਹਰ ਡਿੱਗੜਿਆ ਭੇਡਾਂ ਨੇ, ਲਿਆਵਾਂ ਜਾ ਕੇ ਜੱਜ। ਪਹਿਲਾ ਟੈਂਕ ਤਾਂ ਭਰ ਗਿਆ, ਟਰਾਲੀ ਦਾ ਬੈੱਡ ਹੀ ਬੜਾ ਉੱਚਾ ਵਾ, ਕਰਨਾ ਕੁਰਨਾ ਕੀ ਆ, ਪੂਰਾ ਪੂਰਾ ਆਉਂਦਿਆ ਕੰਮ, ਬਹੁਤ ਮਾਲ ਪੈਣਾ ਟਰਾਲੀ ਇਹ ਚ।
ਹਾਂ, ਉਹ ਕਰਨ ਦਿਆ ਵਾ, ਘਰ ਗਿਆ ਵਾ। ਜਾਲੀ ਦਾ ਫਾਇਦਾ ਹੈਗਾ ਤਾਂ ਜਿਹੜੀ ਦਾ ਆਰ ਪਾਰ ਵੀ ਦੇਖਦਾ ਵਾ। ਉਹ ਡਾਲਾ ਡੂਲਾ ਬੰਦ ਕੀਤਾ ਵਾ ਡਾਲਾ। ਬਾਕੀ ਬੰਦੇ ਆਪਣੇ ਨਾਲ ਦੇ ਡਰਾਈਵਰ ਦੇ ਮਾਮਾ ਹੋਣੀ ਉੱਥੇ ਗਏ ਆ ਦੂਜਾ ਵੇਖਣ ਹੋਰ ਕਿਹੜੀ ਪੈਲੀ ਚੱਲੂਗੀ ਮਸ਼ੀਨ। ਇੱਥੇ ਤਾਂ ਉਹ ਚੱਲਣਾ, ਬਾਕੀ ਦੇ ਖੱਤੇ ਗਿੱਲੇ ਆ ਸਾਰੇ ਇੱਧਰ, ਬਾਕੀ ਸਾਰੇ ਗਿੱਲੇ ਆ ਵੀ ਤੁਹਾਨੂੰ ਦਿਖਾਇਆ ਜਿੱਦਾਂ ਗਿੱਲਾ ਵਾ। ਬਾਕੀ ਵੇਖਦੇ ਹਾਂ ਕਿੱਥੇ ਚੱਲਦੀ ਆ, ਕਿਉਂਕਿ ਖੁੱਭ ਨਾ ਜਾਵੇ ਮਸ਼ੀਨ ਤੇ ਚੱਲ ਨਿਕਲ ਜੂਗੀ, ਜੇ ਟਰੈਕਟਰ ਟਰਾਲੀ ਬਾਅਦ ਔਖਾ ਲੰਘਣਾ ਹੁੰਦਾ ਵਾ। ਗਿੱਲੀ ਗਿੱਲੀ ਪੈਲੀ ਆ, ਪੈਲੀ ਉਹ ਜ਼ਿਆਦੀ ਗਿੱਲੀ ਆ, ਥੋੜੀ ਗਿੱਲੀ ਨਹੀਂ ਵੱਧ ਗਿੱਲੀ ਆ। ਤੇ ਬੰਦੇ ਮਗਰ ਮਗਰ ਫਿਰਦੇ ਆ, ਜੇ ਜਿਹੜੀ ਕੋਈ ਮੰਜਾ ਡਿੱਗਦੀ ਆ ਉਸ ਵੇਲੇ ਚੁੱਕ ਦਿੰਦੇ ਨਾਲ ਦੇ ਨਾਲ ਹੀ। ਪੈਲੀ ਬਹੁਤ ਗਿੱਲੀ ਆ ਇਹ ਤਾਂ। ਇੱਧਰ ਇੱਧਰ ਤਾਂ ਫੇਰ ਵੀ ਸੁੱਕੀ ਆ, ਜਿੱਧਰ ਉਹ ਮਾਮੇ ਹੋਣੀ ਖਲੋਤੇ ਉੱਧਰ ਤਾਂ ਬਹੁਤ ਜ਼ਿਆਦਾ ਗਿੱਲੀ ਆ। ਉੱਧਰਲੇ ਪਾਸੇ ਕਮਾਦ ਲਾਗੇ ਲਾਗੇ ਉੱਧਰ ਵੀ ਵਿਖਾਲਦਾ ਤੁਹਾਨੂੰ। ਇੱਧਰ ਤਾਂ ਬਸ ਆ ਰਹਿ ਗਿਆ ਇੱਕ ਫੇਰਾ ਵੱਢੀ ਚੱਲੀ ਆ ਬਸ, ਉੱਧਰ ਜ਼ਿਆਦਾ ਗਿੱਲੀ ਆ। ਬਾਕੀ ਪੈਲੀਆਂ ਵੇਖਦੇ ਹੁਣ ਕੀ ਹਿਸਾਬ ਕਿਤਾਬ ਆ, ਫਿਰ ਵੇਖਦੇ ਆ ਕਿੰਨਾ ਕੁ ਵਢਾਉਣਾ ਵਾ, ਕੀ ਹਿਸਾਬ ਕਿਤਾਬ ਆ। ਆ ਵੀ ਚੁੱਕ ਓਏ। ਇਹ ਵੀ ਆਂਦਾ ਸੀ ਜਦੋਂ ਝੋਨਾ ਵਢਾਉਣਾ ਮੈਂ ਵੀ ਨਾਲ ਜਾਣਾ, ਮੈਂ ਵੀ ਨਾਲ ਜਾਣਾ, ਮੈਂ ਵੀ ਨਾਲ ਜਾਣਾ। ਚੱਲ ਹਾਂ, ਚੁੱਕ ਲਾ ਚੁੱਕ ਲਾ ਸਾਰੀਆਂ ਮੁੰਜਰਾਂ ਜਿਹੜੀਆਂ ਡਿੱਗੀਆਂ, ਰਹਿ ਨਾ ਜਾਵੇ ਕੋਈ। ਪੈਲੀ ਦਾ ਵੇਖੋ ਕੀ ਹਾਲ ਬਣਿਆ। ਇਹ ਰਹਿ ਜਾਂਦਾ ਫੋਰ ਬਾਈ ਫੋਰ ਚੱਲੀ ਹੁੰਦੀ ਮਸ਼ੀਨ ਇੱਥੇ। ਚੱਲ ਮਸ਼ੀਨ ਦੇ ਮਗਰ ਨਾ ਹੀ ਪਤਾ ਨਹੀਂ ਕਿਹੜੇ ਵੇਲੇ ਬੈਕ ਕਰ ਦੇਣੀ ਉਹਨੇ। ਇੱਧਰ ਹੀ ਰਹੀਂ ਥੋੜਾ ਜਿਹਾ। ਉਹ ਵੇਖਿਆ ਉਹਨੇ ਉਸ ਵੇਲੇ ਕਰਤੀ ਨਾ ਪਛਾਣ। ਕਿਹੜੀ ਕਿਹੜੀ ਪੈਲੀ ਹੈਗੀ ਆ ਵੱਢਣ ਵਾਲੀ। ਜੇ ਪੈਲੀ ਨਾ ਹੀ ਵੱਢਣ ਵਾਲੀ ਤੇ ਜਿੱਦਾਂ ਫਿਰਿਆ ਨਾ ਇਹ ਨਾ ਪੈਲੀ ਗਿੱਲੀ ਹੋਵੇ ਤੇ ਬਾਅਦ ਮਸ਼ੀਨ ਨਾ ਨਿਕਲੇ, ਇਹ ਵੀ ਕੰਮ ਖਰਾਬ ਹੋ ਜਾਣਾ ਬਾਅਦ। ਇਹ ਕਰਕੇ ਆਪ ਵੇਖਣਾ ਪੈਣਾ ਵਾ ਵਿੱਚ ਵੜ ਕੇ ਭਲਾ ਕਿਹੜੀ ਕਿਹੜੀ ਪੈਲੀ ਵੱਢਣ ਵਾਲੀ ਆ। ਆਹ ਤਾਂ ਲੱਗੇ ਆ ਵੱਢਣ ਹੁਣ, ਆਹ ਤਾਂ ਕੰਮ ਚਾਲੂ ਆ, ਤਾਂ ਵੱਢ ਕੇ ਹਟਾਂਗੇ ਹੁਣ। ਜਿੱਦਾਂ ਵੱਢੀ ਜਾਊਗੀ ਗਾਂਹ ਕਰਕੇ ਪਛਾਂ ਕਰ ਕਰਕੇ ਜਿੱਦਾਂ ਵੀ ਵੱਢੀ ਜਾਊਗੀ ਆ। ਹੋਰ ਹੁਣ ਮਾਰਦਾ ਸਾਰੇ। ਬਹੁਤ ਸੋਹਣੇ ਝੋਨੇ ਸੀ, ਪਰ ਹਵਾ ਨੇ ਨਾ ਸੁੱਟ ਕੇ ਕੰਮ ਖਰਾਬ ਕਰਤਾ। ਵੇਖੋ ਉਹ ਵੀ ਡਿੱਗਾ, ਪਰ ਥੋੜਾ ਡਿੱਗਾ, ਘੱਟ ਡਿੱਗਾ। ਲਓ ਜੀ, ਆਹ ਤਾਂ ਪੈਲੀ ਆਪਣੀ ਨਿਕਲ ਆਈ ਗਿੱਲੀ ਬਹੁਤ ਜ਼ਿਆਦਾ। ਇੱਧਰਲਾ ਪਾਸਾ ਇੰਨਾ ਕੁ ਵੱਢਿਆ ਗਿਆ ਵਾ, ਬਾਕੀ ਸਾਰਾ ਨਿਕਲ ਆਇਆ ਗਿੱਲਾ। ਹੁਣ ਇਹ ਵੱਢਾਂਗੇ ਦੋ ਤਿੰਨ ਦਿਨ, ਜਦੋਂ ਧੁੱਪਾਂ ਲੱਗ ਗਈਆਂ ਤੇ ਮਸ਼ੀਨ ਲੈ ਚੱਲੇ ਉਧਰ ਹੁਣ, ਉਹ ਪਰੇ ਰਾਹ ਨਾਲ ਦਾ ਖੱਤਾ।
ਲੈ ਆ ਟਰਾਲੀ ਜਾਨ।
ਕੈਮਰਾ ਵੀ ਹੋਇਆ।
ਹੈਂ, ਨਿਊਟਰਲ ਕਰ ਲਾ ਗੇਅਰ। ਆ ਵੀ ਝੋਨਾ ਅਜੇ ਪੱਕਾ ਨਹੀਂ ਪੂਰਾ ਚੰਗੀ ਤਰ੍ਹਾਂ, ਹਰਿਆ ਏ, ਬਹੁਤ ਜ਼ਿਆਦਾ ਹਰਿਆ ਏ। ਟਰਾਲੀ ਵੇਖੋ ਲਿਆਉਂਦੇ ਆ ਬੰਦਾ ਸਾਡਾ, ਤਿੰਨ ਦਿਨ ਲਾ ਦੇਣੇ ਲਿਆਉਂਦੇ ਲਿਆਉਂਦੇ ਆ। ਹਾਈ ਪਾਲਾ ਇਹਦਾ। ਵੇਖੋ ਡਰਾਈਵਰ, ਵੇਖ ਲਓ ਡਰਾਈਵਰ। ਟਰਾਲੀ ਡੇਗ ਚਲੀ ਮਗਰ। ਹੁਣ ਪਹਿਲਾ ਗੇਅਰ ਪਾ ਲਾ ਨਾ, ਪਹਿਲਾ ਗੇਅਰ ਪਾ। ਮੇਰਾ ਤਾਂ ਮੈਂ ਹੋ ਚਲਾ ਕੇ ਖੜਾ, ਇਹਨੇ ਟਾਈਮ ਬਾਅਦ ਲਾ ਦੇਣਾ। ਚਲਾਵਾਂ ਮੈਂ? ਆਹ ਰਾਹ ਸਾਡਾ ਆੜਾ ਰਾਹ ਨਾ ਇੰਨਾ ਕੁ ਇਹ ਟੋਟਾ ਨਹੀਂ ਕਿਸੇ ਕੋਲ ਵੀ ਬਣਿਆ। ਤੇ ਹੁਣ ਝੋਨੇ ਝਾਨੇ ਵੱਢੇ ਗਏ ਆ, ਹੁਣ ਪਾਉਨੇ ਆ ਮਿੱਟੀ ਉੱਤੇ ਤਾਂ ਦੇਣਾ ਨਾ ਰੋਟਾ ਰਾਟਾ ਵੀਟਰ ਨਾਲ ਵਾਹ ਗਏ। ਇਹ ਰਾਹ ਨਹੀਂ ਬਣਿਆ, ਵੇਖ ਲਓ। ਇਹ ਜਦੋਂ ਝੋਨੇ ਬੀਜੇ ਉਦੋਂ ਦਾ ਖਰਾਬ ਹੋਇਆ ਵਾ ਤੇ ਝੋਨੇ ਵੱਢੇ ਚੱਲੇ ਆ, ਤੇ ਪਰ ਅਜੇ ਤੱਕ ਰਾਹ ਨਹੀਂ ਠੀਕ ਹੋਇਆ ਇਹਨਾਂ ਦਾ। ਆਹ ਪੈਲੀ ਤੇ ਆਪਣੀ ਸੁੱਕੀ ਆ, ਜਿੱਥੇ ਚੱਲ ਗਈ ਆ ਮਸ਼ੀਨ ਪੂਰੀ ਐ ਵਧੀਆ। ਇਹ 'ਚ ਟਰਾਲੀ ਵੀ ਪੈਲੀ ਦੇ ਵਿੱਚ ਲਾ ਲਈ ਆ। ਆਹੋ ਮਸ਼ੀਨ ਮਸਾਂ ਨਹੀਂ ਖੁੱਭਣ ਦੀ। ਤੇ ਇੱਕ ਜਦੋਂ ਮਸ਼ੀਨ ਚੱਲਦੀ ਉਦੋਂ ਹਲਦੀ ਜਿਹੀ ਵੀ ਉੱਡਦੀ, ਜਿੱਦਾਂ ਘੱਟਾ ਜਿਹਾ ਨਹੀਂ ਹੁੰਦਾ, ਝੋਨਾ ਸੁੱਕਾ ਵਾ ਥੋੜ੍ਹਾ ਜਿਹਾ, ਪੈਲੀ ਵੀ ਸੁੱਕੀ ਆ। ਇਹ 'ਚੋਂ ਇਹ ਵੱਢ ਕੇ ਤੇ ਬਾਅਦਾਂ ਵੇਖਦੇ ਆ ਫਿਰ ਕੀ ਵੱਢਣਾ ਵਾ। ਤੇ ਜੇ ਨਾ ਹੋਇਆ ਫਿਰ ਤੇ ਮੇਰੇ ਹਿਸਾਬ ਨਾਲ ਆਹੋ ਟਰਾਲੀ ਭਰ ਕੇ ਤੇ ਬਾਅਦਾਂ ਬੱਸ ਕਰਨੀ ਆ। ਪੈਲੀਆਂ ਦਾ ਹਿਸਾਬ ਕਿਤਾਬ ਲਾਉਣਾ ਪੈਣਾ ਨਾ ਕਿ ਸੁੱਕੀ ਗਿੱਲੀ ਦਾ ਕੀ ਹਿਸਾਬ ਦਾ, ਜਿੱਦਾਂ ਦੀ ਆਹ ਪੈਲੀਆਂ, ਜੇ ਇੱਦਾਂ ਦੀ ਇੱਕ ਅੱਧੀ ਹੋਰ ਕਿੱਲਾ ਹੋਇਆ ਕੋਈ ਪਰੇ ਉੱਧਰ ਆਪਣੀਆਂ ਪੈਲੀਆਂ 'ਚ, ਜੇ ਇੱਦਾਂ ਦਾ ਹੋਇਆ ਤਾਂ ਫਿਰ ਤਾਂ ਵੱਢ ਦਾਂਗੇ, ਤੇ ਜੇ ਇੱਦਾਂ ਦਾ ਨਾ ਹੋਇਆ ਫਿਰ ਨਹੀਂ ਵੱਢਿਆ ਜਾਣਾ। ਮਸ਼ੀਨ ਚੱਲਣ ਦੀ ਆ, ਹਲਦੀ ਜਿਹੀ ਵੀ ਉੱਡਣ ਦੀ ਪਤਾ ਲੱਗਦਾ ਵਾ। ਉਹ ਪੈਲੀ 'ਚ ਆਪਾਂ ਜਿੱਥੇ ਚਲਾਈ ਸੀ ਉਹ 'ਚ ਹਲਦੀ ਜਿਹੀ ਵੀ ਨਹੀਂ ਉੱਡਦੀ ਤੇ ਪਤਾ ਵੀ ਨਹੀਂ ਲੱਗਦਾ, ਮਤਲਬ ਇਹ 'ਚ ਪਤਾ ਲੱਗਣ ਦਿਆ ਕਿ ਝੋਨਾ ਸੁੱਕਾ ਵਾ ਆਪਣਾ ਪੂਰਾ। ਆਹ ਵੇਖੋ ਕਾਲੀ ਉੱਡਦੀ ਨਾ ਹਲਦੀ ਜਿਹੀ, ਉਹ ਵੇਖੋ ਇਹ ਤੋਂ ਪਤਾ ਲੱਗਣ ਦਿਆ ਝੋਨਾ ਸੁੱਕਾ ਵਾ। ਪੈਲੀ ਵੀ ਸੁੱਕੀ ਹੈ ਹੀ ਹੈ, ਝੋਨਾ ਵੀ ਥੋੜਾ ਸੁੱਕਾ ਉਹਨਾਂ ਨਾਲੋਂ। ਤੇ ਬਾਕੀ ਆਪਣੇ ਆਹ ਵਾ ਦੋ ਢਾਈ ਪੈਲੀਆਂ, ਇੱਕ ਆਹ ਜਿਹੜੀ, ਇੱਕ ਉਹ ਗਾੜ ਦੀ, ਇਹ ਉਹ ਜਿਹੜੀ ਇੱਕ ਅੱਜ ਤੇ ਮੰਗਲੇ ਬੈਠੇ ਆ ਤੇ ਇੱਕ ਉਹ ਗਾੜ ਲਈ। ਇਹ 'ਚ ਜੇ ਹੋ ਸਕਿਆ, ਜੇ ਜੇ ਮੀਂਹ ਨਾ ਪਿਆ ਤੇ ਫੇਰ ਆਪਾਂ ਲਾਵਾਂਗੇ ਇਹ 'ਚ ਮਟਰ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਅਜੇ ਇਹ 'ਚ ਪੁੱਠਾ ਪੁੱਠਾ ਚੁੱਕਣ ਵਾਲਾ ਵਾ। ਉਹ ਜਿਹੜੀ ਪਰਲੀ ਪੈਲੀ ਉਹ 'ਚ ਤਾਂ ਮਲਚਰ ਵਾਹਿਆ ਸੀ, ਉਹ ਤੇ ਕੀਤੀ ਵਧੀਆ ਤਰੀਕੇ ਨਾਲ।
ਤੇ ਵੇਖਦੇ ਆ ਫਿਰ ਜੇ ਮੀਂਹ ਨਾ ਪਿਆ ਤਿੰਨਾਂ ਪੰਜ ਛੇ ਤਰੀਕ ਨੂੰ ਦੱਸਣ ਦੇ ਆ ਮੀਂਹ ਜ਼ਿਆਦਾ, ਜੇ ਮੀਂਹ ਨਾ ਪਿਆ ਤਾਂ ਫਿਰ ਬੀਜ ਦਾਂਗੇ ਮਟਰ। ਜੇ ਪੈ ਗਿਆ ਤਾਂ ਫਿਰ ਨਹੀਂ ਕੱਖ ਕਹਿ ਸਕਦੇ, ਫਿਰ ਨਹੀਂ ਮੇਰੇ ਹਿਸਾਬ ਨਾਲ ਬੀਜਣੇ। ਬਾਕੀ ਵੇਖਦੇ ਹੁਣ ਕੀ ਹਿਸਾਬ ਕਿਤਾਬ ਬਣਦਾ ਸਾਰਾ ਹੀ। ਆ ਆਪਣਾ ਖਾਤਾ ਤਾਂ ਪੂਰਾ ਵੱਢਿਆ ਗਿਆ, ਡੇਢ ਕਿੱਲਾ ਸੀ ਆਹ ਵਾਲਾ, ਡੇਢ ਕਿੱਲੇ ਥੋੜ੍ਹਾ ਘੱਟ ਸੀ ਤੇ ਨੁਕਰਾ ਜਿਹਾ ਆਪਣਾ ਵੱਢਿਆ ਗਿਆ ਪੂਰਾ। ਤੇ ਹੁਣ ਆਪਾਂ ਜਿਹੜਾ ਦੂਜਾ ਵੱਢਣਾ ਵਾ ਖੱਤਾ ਉਹ ਪਰਾਂ ਉੱਧਰ ਬਿਜਲੀ ਮੋਟਰ ਲੱਗ ਗਿਆ ਜਿਹੜਾ, ਉਹ ਵੱਢਦੇ ਆ ਜਾ ਕੇ, ਉਹਦੇ 'ਚ ਵੇਖਦੇ ਆ ਕੀ ਹਿਸਾਬ ਕਿਤਾਬ ਆ, ਗਿੱਲਾ ਵਾ ਜਾਂ ਸੁੱਕਾ ਵਾ, ਉਹ ਵੇਖਦੇ ਆ ਹਿਸਾਬ ਕਿਤਾਬ ਜਾ ਕੇ। ਆਹ ਤਾਂ ਆਪਣਾ ਗਿਆ ਵੱਢਿਆ ਪੂਰਾ। ਇੱਕ ਮਸ਼ੀਨ ਵੀ ਨਹੀਂ ਖੁੱਭੀ, ਐਂ ਵਧੀਆ ਸੁੱਕਾ ਸੀ, ਕੱਟਾ ਵੀ ਉੱਡਦਾ ਸੀ, ਜਿਹੜੀ ਕੁੰਗੀ ਪਈ ਉਹ ਉੱਡਦੀ ਸੀ। ਤੇ ਵੇਖਦੇ ਹੁਣ ਜਾ ਕੇ ਉੱਥੇ ਦੂਜੇ ਖੱਤੇ 'ਚ ਕੀ ਹਿਸਾਬ ਕਿਤਾਬ ਵੱਢਿਆ ਜਾਂਦਾ ਜੇ ਨਹੀਂ ਵੱਢਿਆ ਜਾਂਦਾ। ਜੇ ਵੱਢਿਆ ਗਿਆ ਫਿਰ ਉਹ ਟਰਾਲੀ ਆਹ ਟਰਾਲੀ ਭੱਜ ਜਾਣੀ ਉੱਥੋਂ। ਜੇ ਕੋਈ ਹੋਰ ਪੈਲੀ ਵੱਢਣ ਵਾਲੀ ਹੋਈ ਤੇ ਫਿਰ ਟਰਾਲੀ ਮੰਗਵਾਉਣੀ ਪੈਣੀ, ਜਾਂ ਨਹੀਂ ਮੰਗਵਾਉਣੀ ਪੈਣੀ ਫਿਰ ਤਿੰਨੇ ਕਰ ਜਾਣਾ ਜਾਏ। ਵੇਖਦੇ ਹੁਣ ਗਾਂਹ ਪੈਲੀ ਜਾ ਕੇ ਕੀ ਬਣਦਾ ਮਾਹੌਲ ਜਾ ਕੇ। ਉਹ ਦਾਣੇ ਪੈ ਗਏ ਆ। ਪਹਿਲਾਂ ਆਪਾਂ ਟਰਾਲੀ ਉਹ ਲੈ ਗਏ ਬਦਾ ਗੁਰੂਆ ਸਿੱਧੀ ਬੈਕ ਬੈਕ ਕਰ ਕਰਕੇ ਇੱਥੇ ਲੈਂਦੀ। ਟੈਂਕੀ ਮਸ਼ੀਨ ਦੀ ਭਰ ਗਈ, ਉਧਰਲੇ ਪਾਸੇ ਥਾਂ ਵੀ ਗਿੱਲਾ ਆ ਗਿਆ ਸੀ ਬਾਦਾ। ਟਰਾਲੀ ਟੇਢੀ ਕਰਕੇ ਲਾਈ ਆ ਪਾਲਾ ਟਾਇਰ ਥੱਲੇ, ਕਿਉਂ ਵੀ ਬੈੱਡ ਉੱਚਾ ਹੋਏਦਾ ਤਾਂ ਕਰਕੇ। ਹੋਰ ਆਉਂਦੇ ਗਾੜੀ ਟਰਾਲੀ ਫਸ ਗਈ। ਹੁਣ ਵੇਖਦੇ ਆ ਕੀ ਹਿਸਾਬ ਕਿਤਾਬ। ਇੱਧਰਲੇ ਪਾਸੇ ਪਾਣੀ ਆ ਬਹੁਤ ਜ਼ਿਆਦਾ। ਨਿਕਲ ਗਈ ਨਿਕਲ ਗਈ ਨਿਕਲ ਗਈ। ਹਾਂ ਉਹ ਵੱਟ ਵੜ ਲੈਨੇ ਆ ਕਈ ਨਾ, ਬਸ ਬਸ ਉਹ ਲੱਲਾ ਸਾਰੀ ਥੱਲੇ ਡੇਗੀ ਜਾਣ। ਉਥੇ ਟਰੈਕਟਰ ਕੱਢ ਦਿੰਦਾ, ਗਾੜੀ ਨਹੀਂ ਕੱਢਦਾ। ਗਾੜੀ ਇੱਧਰਲੇ ਪਾਸੇ ਪਾਣੀ ਹੈ, ਪੈਰ ਤੇ ਘੁੰਮ ਗਿਆ ਹੈ
ਆਹ ਤਾਂ ਕੱਟਾ ਕਾਲਾ ਹੀ ਆਇਆ ਯਾਰ।
ਧੱਕਾ ਨਾਲ ਨਿਕਲ ਜੂਗੀ। ਉਹ ਵੀ ਇੱਧਰਲੇ ਪਾਸੇ ਪਾਣੀ ਤੇ ਇੱਕ ਆਪਾਂ ਕਿਸੇ ਦੀ ਫਸਲ ਦਾ ਨੁਕਸਾਨ ਨਹੀਂ ਕਰਨਾ, ਆਪਣਾ ਭਾਵੇਂ ਹੋ ਜਾਏ ਪਰ ਕਿਸੇ ਦਾ ਨਹੀਂ ਨੁਕਸਾਨ ਕਰਨਾ। ਆ ਜਿਹਨੇ ਕਿਸੇ ਨੇ ਸੁੱਟੀ ਆ ਪਹਿਲਾਂ ਕੰਪੈਨ ਸੁੱਟੀ, ਆਪਾਂ ਨਹੀਂ ਸੁੱਟੀ। ਆਪਾਂ ਤਾਂ ਕਰਕੇ ਥੋੜਾ ਕਿੱਧਰ ਨੂੰ ਘੁਮਾਉਂਦੇ ਸੀ ਤੇ ਉਹ ਉੱਥੋਂ ਜਾਂਦੀ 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 ਟਰਾਲੀ ਚੜੀ ਉਹ ਉੱਥੇ ਜਾ ਕੇ। ਤੇ ਮੇਰੇ ਹਿਸਾਬ ਨਾਲ ਟਰਾਲੀ ਆਹੋ ਭਰਨੀ ਆ ਤੇ ਟਾਈਮ ਹੋ ਗਿਆ ਜ਼ਿਆਦਾ। ਬਾਕੀ ਵਿਊ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਆਉਂਦਿਆ। ਟਾਈਮ ਜ਼ਿਆਦਾ ਹੋ ਗਿਆ ਤੇ ਆ ਵਾ ਦੋਵਾਂ ਕਿੱਲਿਆਂ ਤੋਂ ਵੱਧ ਥਾਂ ਵਾ, ਮੇਰੇ ਹਿਸਾਬ ਨਾਲ ਇਹੋ ਹੀ ਭਰਨਾ ਵਾ, ਇਹੋ ਹੀ ਵੱਢਿਆ ਜਿਹੜਾ ਉਦੋਂ ਨੂੰ ਟਰਾਲੀ ਭਰ ਜਾਣੀ ਆ। ਬਾਕੀ ਵੇਖਦੇ ਆ ਜੇ ਵੱਢਿਆ ਜਾਊਗਾ ਤੇ ਟਰਾਲੀ ਇੱਕ ਹੋਰ ਮੰਗਾ ਲਾਂਗੇ ਆਪਾਂ। ਟਰਾਲੀ ਤੇ ਨਹੀਂ ਕੋਈ ਚੱਕਰ, ਟਰਾਲੀਆਂ ਦੇ ਆਪਣੇ ਘਰ ਦੋ ਲੱਗੀਆਂ ਸੁੱਕਣਾ।
ਤੇ ਇੱਕ ਆਪਣੀ ਇੱਕ ਆਪਣੇ ਸੱਜਣ ਮਿੱਤਰ ਦੀ ਲਿਆਂਦੀ ਸੀ, ਤੇ ਅਸੀਂ ਤਾਂ ਆਖਿਆ ਵੱਢਿਆ ਜਾਣਾ, ਪਰ ਗਿੱਲੇ ਦੇ ਹੋਣ ਕਰਕੇ ਮਸ਼ੀਨ ਹੌਲੀ ਹੌਲੀ ਚੱਲਣ ਦੀ ਆ। ਤੇ ਇੱਕ ਇੱਧਰ ਆ ਪਰੇ ਤਾਰਾਂ ਜਿਹੀਆਂ ਬੜੀਆਂ, ਉਹਦਾ ਵੀ ਕੰਮ ਵਾ, ਪੰਗਾ ਵਾ। ਚੱਲ ਵੀ ਮਿੱਤਰਾ ਚਾਹ ਪੀਣੀ ਹੁਣ, ਸਵੇਰ ਦੀ ਚਾਹ ਪਾਣੀ ਵੀ ਨਹੀਂ ਪੀਤਾ। ਚਲੋ ਜੀ, ਆ ਲੈ ਦਾਤੀ। ਲਓ ਜੀ, ਟਰਾਲੀ ਆਪਣੀ ਪੂਰੀ ਭਰ ਗਈ ਆ। ਇੱਕੋ ਟਰਾਲੀ ਭਰੀ, ਜਿੱਦਾਂ ਤੁਹਾਨੂੰ ਕਿਹਾ ਤਿੰਨ ਚਾਰ ਭਰਨੀਆਂ, ਉਹ ਤਾਂ ਭਰੀਆਂ ਨਹੀਂ ਆ। ਤੇ ਐਂਡ ਲਈ ਟਰਾਲੀ ਭਰੀ ਆ ਇੱਕੋ ਹੀ ਬਸ। ਦਾਣੇ ਵੇਖੋ ਕਿੱਦਾਂ ਪਾਉਂਦੇ
ਉਹ ਬਾਦਸ਼ਾਹ ਗਾਂਹ ਕਰ।
ਗਾਂਹ ਕਰ। ਤੇ ਹੁਣ ਉਂਗਲ ਵੜਨੇ ਲੱਗੇ ਬੰਦੇ, ਰਾਤ ਬਹੁਤ ਸੈੱਟ ਹੋ ਗਏ ਜ਼ਿਆਦੇ, ਹੱਥ ਸੈੱਟ ਹੋ ਗਏ ਬੰਦੇ ਹੋਣੀ।
ਬੈਗ ਆਉਂਦੇ ਬੈਗ।
ਬੈਗ। ਪੂਰੇ ਪੂਰੇ ਦਾਣੇ ਪਏ ਜੇ ਟਰਾਲੀ 'ਚ, ਪੂਰੇ ਪੂਰੇ। ਟਰਾਲੀ ਦੀਆਂ ਪੂਰੀਆਂ ਨੱਕੋ ਨੱਕ ਹੋ ਗਈ, ਜਿੱਦਾਂ ਨਾ ਨੱਕੋ ਨੱਕ ਭਰਤੀ ਟਰਾਲੀ, ਪੂਰੇ ਪੂਰੇ ਦਾਣੇ ਪਏ ਆ। ਇੱਧਰ ਹੀ ਬਾਹਰ ਡੋਲਣ ਨੂੰ ਤਿਆਰ ਹੋਏ ਆ। ਬੰਦੇ ਆਪਣੇ ਨਾਲੋਂ ਨਾਲ ਡੇ ਅਜੇ ਕੰਮ ਕਰਨ। ਬਸ ਐਂਡ ਹੋ ਗਿਆ ਦਾਣਿਆਂ ਨਾਲ। ਹੱਥ ਨਾਲ ਆ ਜੇ ਵਿੱਚ ਤੇਰਾ। ਪੂਰੀ ਟੀਸੀ ਨਿਕਲ ਗਈ ਟਰਾਲੀ ਦੀ। ਬਸ ਮੁੱਕ ਗਿਆ। ਲਓ ਜੀ, ਟਰਾਲੀ ਪੂਰੀ ਉੱਤੋਂ ਤੱਕ ਭਰ ਗਈ ਹੁਣ।
ਹਾਂ, ਸੈੱਟ ਕਰ ਦਿੰਦੇ ਦਾਣੇ।
ਹੁਣ ਮਾੜੇ ਸੈੱਟ ਕਰ ਲਓ, ਬਾਹਰ ਨਾ ਡਿੱਗ ਜਾਣ ਦਾਣੇ।
ਤੁਸੀਂ ਕਿਹੜਾ ਲਿਆਂਦਾ ਪਾ ਕੇ ਗੁੱਲਾ?
ਨਿਗਾਹ ਜਾ ਇਹ ਗੁਲਾਬ। ਲਓ ਜੀ, ਆਪਾਂ ਚੱਲੇ ਹੁਣ ਘਰ ਨੂੰ ਤੇ ਮਿਲਦੇ ਆ ਤੁਹਾਨੂੰ ਕੱਲ ਨਵੇਂ ਬਲੌਗ 'ਚ। ਤੇ ਅੱਜ ਦਾਣੇ ਤੇ ਸੁੱਟੇ ਨਹੀਂ ਜਾਣੇ ਕਿਉਂਕਿ ਮੰਡੀ ਦੇ ਵਿੱਚ ਪਾਣੀ ਖਲੋਤਾ ਵਾ, ਹਨੇਰਾ ਵੀ ਹੋ ਗਿਆ ਉਤੋਂ।
ਆ ਆ ਵੇਲੇ ਥੱਲੇ ਸੁੱਟਦੀ ਕਹੀ। ਇਹ ਅੰਦਰ ਰੱਖ ਮਾੜੀ ਪ੍ਰੈਸ ਨੂੰ ਕਰਦੀ ਹੈ ਨਾ, ਕਰਦੀ ਨਾ ਮੰਮੀ ਬੜੇ ਦਾਣੇ ਸੈੱਟ ਕਰਦੀ ਹੈ, ਫਿਰ
ਤੇ ਹੁਣ ਮਜ਼ੇ ਮਜ਼ੇ ਕਰਨੀ ਪੈਣੀ ਟਰਾਲੀ, ਦਾਣੇ ਪੂਰੇ ਭਰੇ ਆ। ਧੰਨਵਾਦ ਜੀ, ਤੁਹਾਨੂੰ ਮਿਲਦੇ ਆ ਹੁਣ ਕੱਲ ਨੂੰ ਨਵੇਂ ਬਲੌਗ 'ਚ।
ਉਹ ਨਾ ਬੜੇ।
ਤੇ ਆਪਾਂ ਜਿਹੜੀਆਂ ਮਟਰਾਂ ਵਾਲੀਆਂ ਪੈਲੀਆਂ ਤੁਹਾਨੂੰ ਦੱਸਿਆ ਲਾਉਣੀਆਂ ਵਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਥੋੜੀ ਜਿਹੀ ਨੌਲੇਜ ਦਵਾਂਗੇ।